ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਹੁਕਮਨਾਮਾ ਬਖਸ਼ਿਸ਼ ਕਰਦੇ ਨੇ। ਆਓ ਪਿਆਰਿਓ ਸਰਵਣ ਕਰੀਏ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਐਸਾ ਪਰਮੇਸ਼ਰ, ਐਸਾ ਗੁਰੂ, ਐਸਾ ਇਸ਼ਟ ਵੱਡੇ ਭਾਗਾਂ ਦੇ ਨਾਲ ਪਿਆਰਿਓ ਪ੍ਰਾਪਤ ਹੋਇਆ, ਜਿਸ ਨੇ ਸਾਨੂੰ ਭੁੱਲਿਆਂ ਨੂੰ ਸਿੱਧੇ ਰਾਹ ਪਾ ਦਿੱਤਾ। ਸਿਮਰ ਮਨਾ ਰਾਮ ਨਾਮ ਚਿਤਾਰੇ, ਐ ਮੇਰੇ ਮਨ ਤੂੰ ਰਾਮ ਨਾਮ ਨੂੰ ਆਪਣੇ ਹਿਰਦੇ ਵਿੱਚ ਚਿਤਾਰ, ਤੂੰ ਪਰਮੇਸ਼ਰ ਦੇ ਸਿਮਰਨ ਨੂੰ ਆਪਣੇ ਹਿਰਦੇ ਵਿੱਚ ਵਸਾ। ਬਸ ਰਹੇ ਹਿਰਦੇ ਗੁਰ ਚਰਨ ਪਿਆਰੇ ਰਹਾਉ। ਤੂੰ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਆਪਣੇ ਹਿਰਦੇ ਦੇ ਵਿੱਚ ਗੁਰੂ ਦੇ ਚਰਨਾਂ ਨੂੰ ਵਸਾ ਲੈ, ਤੇਰਾ ਪਾਰ ਉਤਾਰਾ ਹੋ ਸਕਦਾ ਹੈ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਉਹ ਪਰਮੇਸ਼ਰ ਜਿਹੜਾ ਸਾਡੇ ਬੰਧਨਾਂ ਨੂੰ ਕੱਟਣ ਵਾਲਾ ਹੈ, ਜਿਹੜਾ ਬੰਧਨਾਂ ਨੂੰ ਕੱਟ ਕੇ ਸਾਨੂੰ ਮੁਕਤ ਕਰਨ ਵਾਲਾ ਹੈ। ਤੇ ਪਿਆਰਿਓ ਜੇ ਉਸਦੇ ਚਰਨ ਅਸੀਂ ਆਪਣੇ ਹਿਰਦੇ ਵਿੱਚ ਵਸਾ ਲਏ ਨਾ, ਕਾਮ ਕ੍ਰੋਧ ਲੋਭ ਮੋਹ ਇਹ ਸਾਰਾ ਖਤਮ ਹੋ ਜਾਏਗਾ। ਪਰਮੇਸ਼ਰ ਇਹਨਾਂ ਪੰਜਾਂ ਵਿਕਾਰਾਂ ਨੂੰ ਬੰਨ੍ਹ ਕੇ ਆਪਣੇ ਅੱਗੇ ਲਾ ਲਏਗਾ। ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਅਸ਼ਰਮ ਦੀਆ। ਤੇ ਪਿਆਰਿਓ ਆਪਾਂ ਬਚਨ ਕਰਦੇ ਹਾਂ ਨਾ ਰੋਜ਼ਾਨਾ, ਜੇ ਗੁਰੂ ਦੇ ਨਾਲ ਜੁੜਨਾ ਤੇ ਗੁਰੂ ਦੇ ਦਰ ਤੇ ਆ ਕੇ ਇਸ ਤਰ੍ਹਾਂ ਡਿੱਗ ਪਏ, ਗੁਰੂ ਤੋਂ ਬਗੈਰ ਤੈਨੂੰ ਹੋਰ ਕੁਝ ਨਜ਼ਰ ਹੀ ਨਾ ਆਵੇ, ਤੇ ਫੇਰ ਆਪਣੇ ਸੋਹਣੇ ਚਰਨਾਂ ਕਮਲਾਂ ਦਾ ਆਸਰਾ ਤੈਨੂੰ ਸਤਿਗੁਰੂ ਦੇ ਦੇਵੇਗਾ। ਦੁੱਖਾਂ ਸੁੱਖਾਂ ਤੋਂ ਉੱਪਰ ਦੀ ਅਵਸਥਾ ਬਣ ਜਾਏਗੀ। ਔਰ ਜਿਸ ਵੇਲੇ ਗੁਰੂ ਅਮਰਦਾਸ ਜੀ ਪਿਆਰਿਓ ਪਹਿਲਾਂ ਦੇਵੀ ਦੇ ਭਗਤ ਹੁੰਦੇ ਸੀ, ਦੇਵੀ ਦੇ, ਗੰਗਾ ਤੇ ਜਾਣਾ, ਦੇਵੀ ਦਰਸ਼ਨ ਕਰਨ ਜਾਣਾ, ਇਹਨਾਂ ਉਹਨਾਂ ਦੀ ਜ਼ਿੰਦਗੀ ਦਾ ਨਿਤਾ ਕਰਮ ਸੀ। ਇੱਕ ਵਾਰ ਦਰਸ਼ਨ ਮੇਲੇ ਕਰਦੇ ਹੋਏ ਵਾਪਸ ਆਏ ਤੇ ਇੱਕ ਸਾਧੂ ਨਾਲ ਮਿਲ ਗਿਆ ਪਿਆਰਿਓ, ਭਗਵੇਂ ਕੱਪੜਿਆਂ ਵਾਲਾ। ਬੜੀ ਗੱਲਬਾਤ ਹੋਈ। ਉਹ ਸਾਧੂ ਵੀ ਆਪਣੇ ਇਸ਼ਟ ਦੀ ਉਪਾਸਨਾ ਕਰਦਾ ਸੀ ਤੇ ਗੁਰੂ ਅਮਰਦਾਸ ਜੀ ਦਾ ਮਨ ਜਿਹੜਾ ਟਿਕਾਊ ਵਿੱਚ ਨਹੀਂ ਸੀ। ਜਾਂਦੇ ਜ਼ਰੂਰ ਸੀ ਦੇਵੀ ਦਰਸ਼ਨਾਂ ਵਾਸਤੇ, ਸਾਲ ਦੇ ਵਿੱਚ ਘੱਟੋ ਘੱਟ ਛੇ ਵਾਰ, ਪਰ ਮਨ ਦੇ ਵਿੱਚ ਟਿਕਾਊ ਨਹੀਂ ਸੀ ਆਉਂਦਾ। ਟਿਕਾਊ ਲੈਣ ਵਾਸਤੇ ਮਨ ਸਦਾ ਹੀ ਉਹਨਾਂ ਦਾ ਜੂਝਦਾ ਰਹਿੰਦਾ ਸੀ। ਕੋਈ ਵੀ ਮਿਲਦਾ ਹੀ ਸੀ ਜਗਿਆਸੂ ਤੇ ਉਹਦੇ ਨਾਲ ਬਚਨ ਬਿਲਾਸ ਕਰਦੇ ਸਨ। ਬਚਨ ਬਿਲਾਸ ਸਾਧੂ ਨੂੰ ਸਤਿਗੁਰਾਂ ਦੇ ਇਤਨੇ ਕੁ ਮਿੱਠੇ ਲੱਗੇ ਬਾਬੇ ਅਮਰਦਾਸ ਦੇ। ਚੱਲਦੇ ਚੱਲਦੇ ਉਹ ਸਾਧੂ ਉਹਨਾਂ ਦੇ ਨਾਲ ਉਹਨਾਂ ਦੇ ਨਗਰ ਵਿੱਚ ਆ ਗਿਆ, ਬਸਰਕਿਆਂ ਦੇ ਵਿੱਚ। ਹੁਣ ਸਾਧੂ ਦੀ ਸੇਵਾ ਕਰਨ ਦਾ ਮਨ ਦੇ ਵਿੱਚ ਇੱਛਾ ਜਾਗੀ ਕਿ ਮਹਾਂਪੁਰਸ਼ਾਂ ਦੀ ਸੇਵਾ ਕੀਤੀ ਜਾਵੇ, ਲੰਗਰ ਪ੍ਰਸ਼ਾਦਾ ਛਕਾਇਆ ਜਾਵੇ। ਲੰਗਰ ਪ੍ਰਸ਼ਾਦਾ ਤਿਆਰ ਕਰਕੇ ਹੱਥ ਮੂੰਹ ਧਵਾ ਕੇ ਸਾਧੂ ਦੇ ਅੱਗੇ ਪਿਆਰਿਓ ਰੱਖਿਆ ਗਿਆ ਤੇ ਸਹਿ ਸੁਭਾਅ ਸਾਧੂ ਦੇ ਮੂੰਹੋਂ ਇੱਕ ਬਚਨ ਨਿਕਲਿਆ। ਕਹਿਣ ਲੱਗੇ, ਬਾਬਾ ਅਮਰਦਾਸ ਜੀ, ਤੁਹਾਡਾ ਗੁਰੂ ਕੌਣ ਹੈ? ਚੁੱਪ ਜੇ ਕਰ ਗਏ। ਕਹਿਣ ਲੱਗੇ, ਗੁਰੂ ਤਾਂ ਧਾਰਨ ਕੀਤਾ ਹੀ ਨਹੀਂ ਅਜੇ ਕੋਈ। ਥਾਲੀ ਵਗਾ ਕੇ ਮਾਰੀ। ਕਹਿਣ ਲੱਗਾ, ਐਨੇ ਦਿਨ ਦਾ ਸੰਗ ਨਿਗੁਰੇ ਨਾ ਕੀਤਾ ਜਿਹਦਾ ਗੁਰੂ ਹੀ ਕੋਈ ਨਹੀਂ, ਤੇ ਨਿਗੁਰੇ ਦੇ ਹੱਥੋਂ ਮੈਂ ਪ੍ਰਸ਼ਾਦਾ ਛਕਣ ਲੱਗਾ ਸੀ। ਕਹਿੰਦਾ, ਜਾ ਬਾਬਾ ਅਮਰਦਾਸ ਲੈ ਜਾ ਪ੍ਰਸ਼ਾਦਾ, ਤੇਰਾ ਪ੍ਰਸ਼ਾਦਾ ਮੈਂ ਨਹੀਂ ਛਕਣਾ ਕਿਉਂਕਿ ਤੇਰਾ ਗੁਰੂ ਹੀ ਨਹੀਂ। ਇਤਨੀ ਮਨ ਦੇ ਵਿੱਚ ਠੇਸ ਪਹੁੰਚੀ। ਆਪਣੇ ਭਰਾਤਾ ਦੇ ਨੂੰਹ ਜਿਹੜੀ ਸੀ ਉਹਨਾਂ ਤੇ ਬੜੀ ਅਪਾਰ ਕਿਰਪਾ ਸੀ। ਗੁਰੂ ਅੰਗਦ ਦੇਵ ਜੀ ਦੀ ਬੇਟੀ ਸੀ ਔਰ ਬਾਬੇ ਨਾਨਕ ਦੀ ਬਾਣੀ ਜੋ ਉਹਨਾਂ ਨੇ ਰਚੀ ਸੀ ਉਹ ਗੁਰੂ ਅੰਗਦ ਦੇਵ ਜੀ ਦੇ ਕੋਲ ਸੀ ਔਰ ਗ੍ਰਹਿ ਦੇ ਵਿੱਚ ਉਹ ਸਦਾ ਹੀ ਉਹ ਗੁਰਬਾਣੀ ਦਾ ਗਾਇਨ ਚੱਲਦਾ ਹੁੰਦਾ ਸੀ ਆਸਾ ਦੀ ਵਾਰ ਦਾ, ਤੇ ਉਹਨਾਂ ਆਸਾ ਦੀ ਵਾਰ ਦੇ ਵਿੱਚ ਮਿਠਾਸ ਬੜੀ ਹੈ, ਬੜਾ ਦਿਲ ਕਰਦਾ ਪੜ੍ਹਨ ਨੂੰ। ਉਹਨੇ ਵੀ ਉਹ ਰੋਜ਼ਾਨਾ ਪੜ੍ਹਿਆ ਕਰਨੀ ਜਦੋਂ ਘਰੇ ਦੁੱਧ ਰਿੜਕਿਆ ਕਰਨਾ।
ਤੇ ਬਾਬਾ ਅਮਰਦਾਸ ਜੀ ਜਦੋਂ ਉਹ ਭਗਤ ਚਲੇ ਗਿਆ, ਮਨ ਖਲੋਂਦਾ ਨਹੀਂ, ਟਿਕਾਓ ਆਉਂਦਾ ਨਹੀਂ। ਤੇ ਪਿਆਰਿਓ ਜਦੋਂ ਬਾਣੀ ਉਸ ਦਾ ਰਸ ਆਉਂਦਾ ਤੇ ਕਹਿਣ ਲੱਗੇ, ਪੁੱਤਰ ਮੈਨੂੰ ਦੱਸ ਇਹ ਕਿਹੜੇ ਬਾਬੇ ਦੀ ਬਾਣੀ? ਕਹਿਣ ਲੱਗੇ, ਬਾਪੂ ਜੀ, ਪਿਤਾ ਜੀ, ਇਹ ਗੁਰੂ ਨਾਨਕ ਦੇਵ ਦੀ ਬਾਣੀ ਆ ਤੇ ਗੁਰੂ ਅੰਗਦ ਦੇਵ ਜੀ ਦੇ ਕੋਲ ਇਸ ਵੇਲੇ ਹੈ। ਕਹਿਣ ਲੱਗਾ, ਪੁੱਤਰ ਮੈਨੂੰ ਵੀ ਦਰਸ਼ਨ ਕਰਵਾ ਗੁਰਾਂ ਦੇ, ਮੈਂ ਵੀ ਉਹਨਾਂ ਸਤਿਗੁਰਾਂ ਦੇ ਦਰਸ਼ਨ ਕਰਾਂ। ਨਾਲ ਚਲੇ ਗਏ, ਦੇਖਿਆ ਲੰਗਰ ਦਾ ਵਰਤਾਰਾ ਵੇਖਿਆ ਸਾਰਾ। ਉੱਥੇ ਜਾਣ ਦੇ ਨਾਲ ਉਹਨਾਂ ਦਾ ਮਨ ਦੇ ਵਿੱਚ ਐਸਾ ਟਿਕਾਓ ਆਇਆ ਪਿਆਰਿਓ ਕਿ ਉੱਥੋਂ ਜੋਗੇ ਰਹਿ ਗਏ। ਗੁਰੂ ਅੰਗਦ ਦੇਵ ਜੀ ਦੀ ਸੇਵਾ ਦੇ ਵਿੱਚ ਜੁਟ ਗਏ ਸੱਤਰ ਸਾਲ ਦੀ ਉਮਰ ਦੇ ਵਿੱਚ। ਬਾਰਾਂ ਸਾਲ ਪਿਆਰਿਓ ਗਾਗਰ ਦੀ ਸੇਵਾ ਕੀਤੀ। ਗਾਗਰ ਦੀ ਦਰਿਆ ਬਿਆਸ ਤੋਂ ਜਲ ਅੰਮ੍ਰਿਤ ਵੇਲੇ ਲਿਆ ਕੇ ਸੱਤਰ ਸਾਲ ਦੀ, ਪਝੱਤਰ ਸਾਲ ਦੀ ਬਜ਼ੁਰਗੀ ਉਮਰ ਦੇ ਵਿੱਚ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਕਰਾਉਣਾ। ਔਰ ਸਹਿਜੇ ਸਹਿਜੇ ਅਵਸਥਾ ਬਣਦੀ ਜਾਂਦੀ ਹੈ, ਮਨ ਦੀ ਭਟਕਣਾ ਖਤਮ ਹੁੰਦੀ ਜਾਂਦੀ ਹੈ। ਔਰ ਸਤਿਗੁਰੂ ਵੱਲੇ, ਕਿਉਂਕਿ ਸਤਿਗੁਰੂ ਨੇ ਉਹਨਾਂ ਤੋਂ ਕਾਰਜ ਅੱਗੇ ਲਈ ਕਰਾਉਣੇ ਸੀ, ਅਗੇਰਲੇ ਕਾਰਜ। ਜਿਹੜੀ ਬਾਣੀ ਪਿਆਰਿਓ ਵੇਖੋ, ਪਹਿਲਾਂ ਵਾਕਿਆ ਹੀ ਚਲੋ ਜਿਵੇਂ ਜਿਵੇਂ ਸਮਝ ਲੱਗਦੀ ਆ ਉਦੋਂ ਬੰਦੇ ਨੂੰ ਪਤਾ ਲੱਗਦਾ। ਜਾਂਦੇ ਸੀਗੇ ਦੇਵੀ ਦਰਸ਼ਨਾਂ ਵਾਸਤੇ ਜਾਂਦੇ ਸੀ, ਗੰਗਾ 'ਤੇ ਜਾਂਦੇ ਸੀ, ਪਰ ਪਿਆਰਿਓ ਜਿਵੇਂ ਜਿਵੇਂ ਸੋਝੀ ਆਈ, ਜਿਹੜੀ ਉਹਨਾਂ ਦੀ ਬਾਣੀ ਉਹ ਇੰਨੀ ਮਿਠਾਸ ਤੇ ਇੰਨੀ ਮਿੱਠਤ ਭਰੀ ਆ, ਇੰਨੀ ਆਨੰਦਮਈ ਬਾਣੀ ਆ, ਕਮਾਲ ਹੋ ਜਾਂਦੀ ਜਦੋਂ ਪੜ੍ਹੀਏ ਸੁਣੀਏ। ਹੁਣ ਗੁਰੂ ਅਮਰਦਾਸ ਜੀ ਇੱਕ ਦਿਨ ਬਹੁਤ ਕਾਲੀ ਬੋਲੀ ਰਾਤ ਹਨੇਰੀ ਹੈ, ਬੱਦਲ ਬੜਾ ਹੈ, ਬਾਰਿਸ਼ ਪੈ ਰਹੀ ਹੈ, ਮੋਢੇ ਦੇ ਉੱਤੇ ਗਾਗਰ ਹੈ। ਜਲਾਹਿਆਂ ਦੀ ਖੱਡੀ ਦੇ ਕੋਲੋਂ ਲੰਘੇ, ਪੈਰ ਕਿੱਲੇ ਦੇ ਨਾਲ ਵੱਜਿਆ, ਡਿੱਗੇ ਨੇ, ਗਾਗਰ ਨਹੀਂ ਡੁੱਲਣ ਦਿੱਤੀ। ਖੜਕਾ ਹੋਇਆ, ਜਲਾਹੀ ਪੁੱਛਣ ਲੱਗੀ ਜਲਾਹੇ ਨੂੰ ਕੌਣ ਹੈ? ਕਹਿੰਦੇ ਕੌਣ ਹੋਣਾ ਹੈ, ਅਮਰੂ ਨਥਾਵਾਂ ਹੋਣਾ, ਹੋਰ ਕੌਣ ਹੋਣਾ, ਜਿਹੜਾ ਕੁੜਮਾਂ ਦੇ ਘਰ ਆਣ ਕੇ ਬੈਠਾ ਸੇਵਾ ਕਰਨ ਡਿਆ, ਰੋਟੀਆਂ ਦੇ ਕਰਕੇ ਸੇਵਾ ਕਰਨ ਡਿਆ। ਲੋਕਾਂ ਨੂੰ ਪਤਾ ਨਹੀਂ ਨਾ ਹੁੰਦਾ ਗੁਰੂ ਨਾਲ ਜੁੜਨਾ ਕਿਵੇਂ ਆ, ਗੁਰੂ ਦੀ ਸੇਵਾ ਕਿਵੇਂ ਕਰਨੀ ਆ। ਵਿੱਚ ਦੁਨੀਆ ਸੇਵ ਕਮਾਈਏ, ਦਰਗਹਿ ਬੈਸਣ ਪਾਈਏ। ਪਿਆਰਿਓ ਸੇਵਾ ਕਰੀਏ ਤੇ ਕੁਛ ਮਿਲਦਾ। ਹੁਣ ਉਹਨਾਂ ਨੂੰ ਨਹੀਂ ਨਾ ਪਤਾ, ਕਹਿੰਦੇ ਕਹਿੰਦੀ ਅਮਰੂ ਨਥਾਵਾਂ ਹੋਣਾ।
ਤੇ ਪਿਆਰਿਓ, ਜਿਹੜਾ ਇਹ ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਨਿਮਾਣਿਆਂ ਕੇ ਮਾਣ, ਨਿਥਾਵਿਆਂ ਕੇ ਥਾਮ, ਨਿਧੇਰਿਆਂ ਦੀ ਧਿਰ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ, ਗੁਰੂ ਅਮਰਦਾਸ ਜੀ ਨੂੰ ਬਖਸ਼ਿਸ਼ਾਂ ਮਿਲੀਆਂ। ਜਿਸ ਵੇਲੇ ਉਹਨੇ ਕਿਹਾ, ਉਹਨੇ ਕਿਹਾ ਭਲੀਏ ਕਮਲੀਏ, ਮੈਂ ਗੁਰੂ ਵਾਲਾ, ਝੱਲੀਏ ਤੈਨੂੰ ਕੀ ਹੋ ਗਿਆ, ਮੈਂ ਥਾਂ ਵਾਲਾ। ਗੁਰੂ ਸਾਹਿਬ ਦੇ ਦਰ ਤੇ ਆ ਗਏ ਗਾਗਰ ਲੈ ਕੇ। ਹੁਣ ਵਾਕਿਆ ਹੀ ਉਹਨੂੰ ਝੱਲ ਹੋ ਗਿਆ। ਅਲ ਬਲੱਲੀਆਂ ਮਾਰਨ ਲੱਗੇ ਪਿਆਰਿਓ, ਦਿਨੇ ਲੈ ਕੇ ਆਏ, ਕਹਿਣ ਲੱਗੇ ਜੀ ਕੀ ਹੋ ਗਿਆ? ਕਹਿੰਦੇ ਜੀ ਗੱਲ ਇਸ ਤਰ੍ਹਾਂ ਬਣੀ, ਗੁਰੂ ਅਮਰਦਾਸ ਜੀ ਨੂੰ ਠੇਡਾ ਲੱਗਾ, ਇਹਦੇ ਮੂੰਹੋਂ ਬੋਲ ਬੋਲ ਨਿਕਲੇ ਸਹਿ ਸੁਭਾਅ, ਉਹਨਾਂ ਨੇ ਕਹਿ ਦਿੱਤਾ ਝੱਲੀਏ ਨੂੰ ਝੱਲ ਹੋ ਗਿਆ। ਤੇ ਗੁਰੂ ਅੰਗਦ ਦੇਵ ਜੀ ਕਹਿਣ ਲੱਗੇ, ਕਹਿੰਦੇ ਇਹਦਾ ਹੱਲ ਵੀ ਉਹ ਝੱਲ ਵਾਲਾ ਹੀ ਕਰ ਸਕਦਾ, ਮੇਰੇ ਵੱਸ ਦੀ ਗੱਲ ਨਹੀਂ। ਜਦੋਂ ਗੁਰੂ ਸਾਹਿਬ ਦਾ ਦੱਸਿਆ ਨਾ ਕਿ ਇਹਨੇ ਕਿਹਾ ਕਿ ਇਹਦਾ ਤੇ ਥਾਂ ਹੀ ਕੋਈ ਨਹੀਂ, ਕੁੜਮਾਂ ਦੇ ਸੇਵਾ ਕਰਦਾ ਫਿਰਦਾ। ਤੇ ਫਿਰ ਗੁਰੂ ਅਮਰਦਾਸ ਜੀ ਨੇ ਉੱਥੇ ਵਰਦਾਨ ਦਿੱਤੇ, ਇਹ ਇਹ ਤਾਂ ਥਾਂ ਵਾਲਾ ਹੈ, ਇਹ ਤਾਂ ਨਥਾਵਿਆਂ ਨੂੰ ਥਾਂ ਦੇਣ ਵਾਲਾ ਹੈ, ਇਹ ਨਿਗੱਤਿਆਂ ਦੀ ਗਾਤਿਆ, ਨਿਪੱਤਿਆਂ ਦੀ ਪਾਤਿਆ, ਨਿਧੇਰਿਆਂ ਦੀ ਧੇਰੇ, ਇਹ ਹੀ ਤੁਹਾਡਾ ਹੱਲ ਕਰੂਗਾ। ਗੁਰੂ ਅਮਰਦਾਸ ਜੀ ਨੇ, ਗੁਰੂ ਸਾਹਿਬ ਨੇ ਜਦੋਂ ਗੁਰੂ ਅੰਗਦ ਦੇਵ ਜੀ ਨੇ ਗੁਰੂ ਜੀ ਨੂੰ ਸੱਦਿਆ, ਉਹਨਾਂ ਨੇ ਫਿਰ ਅਰਦਾਸ ਬੇਨਤੀ ਕੀਤੀ, ਚਲੋ ਉਹਦਾ ਝੱਲ ਖਤਮ ਹੋਇਆ ਔਰ ਗੁਰਗੱਦੀ ਦਾ ਵਾਰਸ ਜਾਣ ਕੇ ਤੇ ਗੁਰੂ ਅੰਗਦ ਦੇਵ ਜੀ ਨੇ ਗੁਰਤਾ ਗੱਦੀ ਗੁਰੂ ਅਮਰਦਾਸ ਜੀ ਨੂੰ ਦਿੱਤੀ। ਔਰ ਗੁਰੂ ਅਮਰਦਾਸ ਜੀ ਨੇ ਪਿਆਰਿਓ ਬਾਉਲੀ ਸਾਹਿਬ ਦੀ ਸੇਵਾ ਕੀਤੀ, ਛੇ ਸਾਲ ਲਗਾਤਾਰ ਬਾਉਲੀ ਸਾਹਿਬ ਦੀ ਸੇਵਾ ਚੱਲਦੀ ਰਹੀ। ਛਿਆਂ ਸਾਲਾਂ ਦੇ ਵਿੱਚ ਬਾਉਲੀ ਸਾਹਿਬ ਦੀਆਂ ਚੁਰਾਸੀ ਪੌੜੀਆਂ ਤਿਆਰ ਹੋਈਆਂ ਪਿਆਰਿਓ। ਥੱਲਿਓਂ ਕੜ ਜਿਹੜਾ ਸੀ ਉਹ ਟੁੱਟਦਾ ਨਹੀਂ ਸੀ, ਇੱਕ ਕੜ ਬੜਾ ਵੱਡਾ ਪੱਥਰ ਆ ਗਿਆ ਸੀ, ਉਸ ਕੜ ਨੂੰ ਖਤਮ ਕੀਤਾ ਪਿਆਰਿਓ। ਪਹਾੜਾਂ ਦੇ ਵਿੱਚੋਂ ਲੱਕੜ ਦਰਿਆ ਬਿਆਸ ਦੇ ਰਾਹੀਂ ਆਉਂਦੀ ਸੀ, ਜਿਹੜੀ ਸੰਗਤ ਉੱਥੇ ਸੀ ਉਹਨਾਂ ਦਾ ਲੰਗਰ ਉਹਦੇ ਨਾਲ ਪੱਕਦਾ ਸੀ। ਉਸੇ ਹੀ ਲੱਕੜ ਦੇ ਨਾਲ ਪਿਆਰਿਓ ਘਰ-ਬਾਰ ਤਿਆਰ ਕਰਕੇ ਸੰਗਤਾਂ ਦੇ ਦਿੱਤੇ। ਬੜੀ ਡੂੰਘੀ ਉੱਥੇ, ਜਾਣੀ ਕਿ ਇਤਨੀ ਕੁ ਵੱਡੀ ਉੱਥੇ ਸੰਗਤ ਦੇ ਜੋੜ ਮੇਲਾ ਹੋਣ ਲੱਗ ਪਿਆ। ਉਹ ਜਦੋਂ ਸੇਵਾ ਦਾ ਕੁੰਭ ਚੱਲਦਾ ਸੀ ਪਿਆਰਿਓ, ਤੇ ਗੋਇੰਦਵਾਲ ਨੂੰ ਸਿੱਖੀ ਦਾ ਧੁਰਾ ਕਹਿਣਾ ਸ਼ੁਰੂ ਕੀਤਾ ਔਰ ਗੋਇੰਦਵਾਲ ਸਿੱਖੀ ਦਾ ਧੁਰਾ ਬਣਿਆ। ਹੁਣ ਗੁਰੂ ਸਾਹਿਬ ਵਿਚਰਦੇ ਰਹੇ, ਵਿਚਰਦੇ ਰਹੇ, ਸਮਾਂ ਪੈਂਦਾ ਗਿਆ। ਅੱਗੇ ਗੁਰਤਾ ਗੱਦੀ ਅੱਜ ਤੋਂ ਚਾਰ ਦਿਨ ਪਹਿਲਾਂ ਪਿਆਰਿਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ ਤੇ ਬਾਬਾ ਨਾਨਕ ਜੀ ਆਪਣੇ ਲਖਮੀ ਦਾਸ ਜੀ ਸ੍ਰੀ ਚੰਦ ਸੀ ਉਹਨਾਂ ਨੂੰ ਦੇ ਸਕਦੇ ਸੀ, ਗੁਰੂ ਅੰਗਦ ਦੇਵ ਜੀ ਦੇ ਸਕਦੇ ਸੀ।
ਪੁੱਤਰ ਮੋਹਣ ਦਾਤੂ ਦਾਸੂ ਆ, ਪੁੱਤਰ ਮੋਹਣ ਹੋਣੀ ਹੈ, ਉਹਨਾਂ ਨੂੰ ਮਿਲ ਸਕਦੀ ਸੀ, ਪਰ ਨਹੀਂ, ਗੁਰੂ ਅਮਰਦਾਸ ਜੀ ਨੇ ਗੁਰਤਾ ਗੱਦੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਦਾ ਵਾਰਸ ਜਾਣ ਕੇ ਗੁਰਗੱਦੀ ਬਖਸ਼ਿਸ਼ ਕੀਤੀ। ਔਰ ਆਪਾਂ ਪਹਿਲਾਂ ਵੀ ਆਪਣਾ ਬਚਨ ਕਰਦੇ ਆ ਨਾ ਕਿ ਇਹ ਜਿਹੜੇ ਅੱਜ ਕੱਲ੍ਹ ਦੇ ਡੇਰੇ ਤੇ ਗੁਰਗੱਦੀਆਂ ਨੇ, ਉਹ ਉਦੋਂ ਦਿੰਦੇ ਨੇ ਜਦੋਂ ਪੂਰੇ ਹੋ ਜਾਂਦੇ, ਓਨਾ ਚਿਰ ਉਹ ਖਹਿੜਾ ਨਹੀਂ ਛੱਡਦੇ। ਕਿਉਂ ਜਦੋਂ ਸੰਤ ਬਣਦਾ ਨਾ ਪਿਆਰਿਓ, ਬੜੀ ਵੱਡੀ ਗੱਲ ਸੋਚਣ ਵਾਲੀ ਸਮਝਣ ਵਾਲੀ ਜੀ, ਘਰ ਦੇ ਕੰਮਾਂ ਤੋਂ ਦੁਖੀ ਹੋ ਕੇ ਜਾ ਕੇ ਕੋਈ ਸੰਤ ਬਣ ਜਾਂਦਾ। ਸਹੀਜੇ ਸਹੀਜੇ ਮਰਲਾ ਜਗ੍ਹਾ ਮੱਲੀ, ਦੋ ਮਰਲੇ ਮੱਲੀ, ਦਸ ਮਰਲੇ, ਸਹਿਜੇ ਸਹਿਜੇ ਫਿਰ ਉਹ ਕਬਜ਼ਾ ਕਰਨਾ ਸ਼ੁਰੂ ਕਰਦਾ, ਫਿਰ ਉਹਦੇ ਕੇਸ ਚੱਲਦੇ ਨੇ, ਫਿਰ ਉਹਨਾਂ ਕੇਸਾਂ ਦੀਆਂ ਤਰੀਕਾਂ ਪੈਂਦੀਆਂ, ਫਿਰ ਲੜਾਈਆਂ ਝਗੜੇ। ਜਿਹੜੇ ਕੰਮਾਂ ਤੋਂ ਘਰੋਂ ਡਰਦਾ ਨਿਕਲਿਆ ਸੀ, ਸੰਤ ਬਣਿਆ ਸੀ ਪਿਆਰਿਓ, ਉਹਨਾਂ ਝਮੇਲਿਆਂ ਦੇ ਵਿੱਚ ਫਿਰ ਫਸ ਗਿਆ ਉਹ। ਪਰ ਅਖੀਰ ਤੱਕ ਕੋਈ ਵੀ ਡੇਰੇਦਾਰ ਆ, ਤੁਸੀਂ ਅੱਜ ਤੱਕ ਜਿੰਨੇ ਵੀ ਆ ਵੇਂਹਦੇ ਹੋਗੇ, ਜਦੋਂ ਸਮਾਂ ਜਾਂਦਾ ਉਦੋਂ ਬਾਅਦ ਗੱਦੀ ਉਹਦੀ ਅੱਗੇ ਮਿਲਦੀ ਆ ਤੇ ਰੌਲੇ ਪੈਂਦੇ ਨੇ। ਪਰ ਸਾਡੇ ਗੁਰੂ ਸਾਹਿਬਾਨ ਨੇ ਸ਼ੁਰੂ ਤੋਂ ਲੈ ਕੇ ਦਸਵੇਂ ਜਾਮੇ ਤੱਕ ਆਪਣੇ ਹੱਥੀਂ ਗੁਰਤਾ ਗੱਦੀਆਂ ਬਖਸ਼ਿਸ਼ ਕੀਤੀਆਂ ਤਾਂ ਕਿ ਕੱਲ੍ਹ ਨੂੰ ਸਾਡੇ ਪੰਥ ਦੇ ਵਿੱਚ ਵਿਵਾਦ ਨਾ ਪਵੇ। ਸੋ ਅਖੀਰ ਆਪਣਾ ਪੰਜ ਭੂਤਕ ਸਰੀਰ ਤਿਆਗਿਆ, ਜੋਤੀ ਮੇ ਜੋਤ ਰਲ ਜਾਈ। ਪਿਆਰਿਓ, ਗੁਰੂ ਅਮਰਦਾਸ ਜੀ ਇੱਥੋਂ ਕਾਲ ਪਿਆਨਾ ਕਰ ਗਏ ਔਰ ਗੁਰਤਾ ਗੱਦੀ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ ਬਖਸ਼ਿਸ਼ ਕਰ ਗਏ। ਅੱਜ ਦਾ ਦਿਨ ਉਹਨਾਂ ਦਾ ਜੋਤੀ ਜੋਤ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਔਰ ਅੱਗੇ ਸਤਿਗੁਰੂ ਕੀ ਕਹਿੰਦੇ ਆ, ਅਖੀਰਲੀ ਪੰਕਤੀ ਆਪਣੇ ਹੁਕਮਨਾਮੇ ਦੀ, ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਹਾਂ ਪਕੜ ਸਤਿਗੁਰੂ ਨਿਸਤਾਰਾ। ਇਹ ਜਿਹੜਾ ਪਿਆਰਿਓ ਦੁਨੀਆ ਦਾ ਸਾਗਰ, ਦੁਨੀਆ ਸਾਗਰ ਦੋ ਤਰ੍ਹਾਂ ਦੇ ਆ। ਇੱਕ ਸਾਗਰ ਹੈ ਪਾਣੀ ਵਾਲਾ, ਅਥਾਹ ਪਾਣੀ ਉਹਦੇ ਵਿੱਚ, ਉਹਨੂੰ ਤਰ ਕੇ ਤਾਂ ਬੰਦਾ ਬੰਨੇ ਲੱਗ ਜਾਂਦਾ, ਕਿਉਂਕਿ ਪਿੱਛੇ ਆਪਾਂ ਇੱਕ ਵਾਰਤਾ ਸਾਂਝੀ ਕੀਤੀ ਸੀ, ਛੇ ਸੌ ਘੰਟਾ ਇੱਕ ਬੰਦਾ ਤਰ ਕੇ ਉਹਦੀ ਜਾਨ ਬਚ ਗਈ ਸੀ। ਛੇ ਸੌ ਮੀਲ, ਛੇ ਸੌ ਮੀਲ ਦਾ ਸਫ਼ਰ ਕੀਤਾ ਸੀ ਉਹਨੇ ਆਪਣੇ ਹੱਥਾਂ ਨਾਲ ਤਰ ਕੇ, ਹੱਥ ਪੈਰ ਉਹਦੇ ਗਲ ਗਏ ਸੀ ਔਰ ਇੱਕ ਜਹਾਜ਼ ਉਹਨੂੰ ਸਮੁੰਦਰ ਦੇ ਵਿੱਚ ਮਿਲਿਆ ਜਿਸ ਨੇ ਉਹਨੂੰ ਬਚਾਇਆ। ਕਹਿਣ ਦਾ ਭਾਵ ਜੇ ਸਤਿਗੁਰੂ ਵਧੀ ਹੋਵੇ ਢੋ ਢੁੱਕ ਜਾਂਦੀ। ਕਹਿਣ ਦਾ ਭਾਵ ਇੱਕ ਸਾਗਰ ਉਹ ਆ, ਉਹਨੂੰ ਫਿਰ ਵੀ ਕੋਈ ਤਰ ਜਾਂਦਾ, ਪਰ ਇੱਕ ਦੁਨੀਆ ਵਾਲਾ ਸਾਗਰ ਹੈ। ਬਾਬੇ ਨਾਨਕ ਦੇ ਕੋਲ ਸਵਾਲ ਕੀਤਾ ਸੀ, ਦੁਨੀਆ ਸਾਗਰ ਦੁੱਤਰ ਤਰੀਏ ਕਿਉਂ ਕਰ ਪਾਈਏ ਪਾਰੋ, ਬੋਲੇ ਚਰਪਟ ਔਧੂ ਨਾਨਕ ਦਿਓ ਸੱਚਾ ਵਿਚਾਰੋ। ਚਰਪਟ ਨਾਥ ਨੇ ਗੁਰੂ ਨਾਨਕ ਦੇਵ ਜੀ ਅੱਗੇ ਵਿਚਾਰ ਕੀਤਾ, ਇਹ ਦੁਨੀਆ ਵਾਲਾ ਸਾਗਰ ਕਿਵੇਂ ਤਰਨਾ।
ਤੋ ਸਤਿਗੁਰੂ ਕਹਿੰਦੇ ਨੇ ਅਗਨ ਸਾਗਰ ਬੂਡਤ ਸੰਸਾਰਾ, ਇਹ ਜਿਹੜਾ ਸੰਸਾਰ ਵਾਲਾ ਸਮੁੰਦਰ ਹੈ ਪਿਆਰਿਓ, ਅੱਗ ਦੀ ਨਿਆਈ ਇਹਦੇ ਵਿੱਚ ਦੀ ਲੰਘਣਾ ਬੜਾ ਔਖਾ। ਪਰ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਨਾਨਕ ਬਾਹਾਂ ਪਕੜ ਸਤਿਗੁਰ ਨਿਸਤਾਰਾ। ਤੇ ਜੇ ਅਸੀਂ ਆਪਣੇ ਸਤਿਗੁਰੂ ਦੇ ਲੜ ਲੱਗ ਗਏ ਤੇ ਪਿਆਰਿਓ ਬਾਂਹ ਸਾਡੀ ਪਕੜ ਕੇ ਸਾਨੂੰ ਇਸ ਅੱਗ ਵਾਲੇ ਸਾਗਰ ਦੇ ਵਿੱਚੋਂ ਵੀ ਕੱਢ ਦੇਵੇਗਾ। ਅੱਗ ਵਾਲੇ ਸਾਗਰ ਚੋਂ ਕੀ ਕੱਢੇਗਾ? ਸਾਡਾ ਜਨਮਾਂ ਮਰਨਾਂ ਦਾ ਚੱਕਰ ਖਤਮ ਹੋ ਜਾਵੇਗਾ, ਅਸੀਂ ਜੰਮਣ ਮਰਨ ਤੋਂ ਰਹਿਤ ਹੋ ਜਾਵਾਂਗੇ, ਪਰਮਾਤਮਾ ਦੇ ਦਰ 'ਤੇ ਸਾਨੂੰ ਸਥਿਰ ਥਾਂ ਮਿਲ ਜਾਵੇਗੀ। ਸੋ ਇਸ ਪਿਆਰਿਓ ਅੱਜ ਦਾ ਹੁਕਮ ਬਿਲਾਵਲ ਰਾਗ ਦੇ ਵਿੱਚ ਔਰ ਆਪ ਜੀ ਦੇ ਨਾਲ ਵਿਚਾਰ ਸਾਂਝੀ ਕੀਤੀ। ਜੋਤੀ ਜੋਤ ਪੁਰਬ ਜੋਤੀ ਮੈਂ ਜੋਤ ਰਲ ਜਾਈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।